ਦੇਖੋ ਜੀ, ਕਿਸਾਨ ਦੀ ਫਸਲ ਤੇ ਚੂਹਿਆਂ ਨੇ ਕੀਤਾ ਹਮਲਾ ਤੇ ਫੇਰ ਬਾਈ ਜੀ ਕਿਸਾਨ ਦੇ ਮਨ ਦੇ ਵਿੱਚ ਭਰਿਆ ਗੁੱਸਾ। ਜਿੰਨੇ ਵੀ ਚੂਹੇ ਆ ਬਾਈ ਜੀ, ਟੇਢੇ ਕਰ ਕਰ ਸੁੱਟਤੇ ਆ। ਪੂਰਾ 6 ਕਨਾਲਾਂ ਦੇ ਨੇੜੇ ਜਿਹੜੀ ਉਹ 1 ਕਿੱਲਾ ਜ਼ਮੀਨ ਸੀ ਜੀ, ਉਹਦੇ ਵਿੱਚੋਂ ਕੁਛ 2 ਕੁ ਕਨਾਲਾਂ ਬਚ ਗਈਆਂ ਝੋਨੇ ਦੀਆਂ। ਬਾਕੀ ਬਾਈ ਜੀ ਸਾਰਾ ਦਾਤਰੀ ਵੀ ਅਜੇ ਕੁਛ ਬੁੱਥੇ ਛੱਡ ਦਿੰਦੀ ਆ ਮੁੱਢ। ਬਾਈ ਜੀ ਬਿਲਕੁਲ ਮੁੱਢੀ ਲਾ ਦਿੱਤਾ। ਤੇ ਚੂਹੇ ਵੇਖੋ, ਜਿਹੜੇ ਚਿੱਟੇ ਚੂਹੇ, ਇਹ ਉਹ ਚੂਹੇ ਆ ਜੀ ਜਿਹੜੇ ਦੂਸਰੇ ਚੂਹਿਆਂ ਦੀਆਂ ਖੁੱਡਾਂ ਤੇ ਕਬਜ਼ੇ ਕਰਦੇ ਆ ਜੀ। ਤੇ ਕਿਸਾਨ ਨੇ ਫਿਰ ਦੱਸਿਆ ਵੀ ਜਿਹੜਾ ਇਹ ਤਰੀਕਾ ਸੀ, ਇਹਨਾਂ ਨੂੰ ਬਾਈ ਜੀ ਆਟੇ ਦੇ ਵਿੱਚ ਗੁੰਨ੍ਹ ਕੇ ਜਿਹੜੀ ਦਵਾਈ ਪਾਈ, ਤੇਲ ਪਾ ਕੇ, ਥੋੜ੍ਹਾ ਜਿਹਾ ਪਾ ਕੇ ਘਿਓ, ਬਾਈ ਜੀ ਘਿਓ ਦੀ ਸਮੈਲ ਨਾਲ, ਦੇਸੀ ਦੇ ਨਾਲ ਚੂਹਾ ਬਹੁਤ ਛੇਤੀ ਪਹੁੰਚਦਾ ਏ ਜੀ ਟਿਕਾਣੇ ਤੇ। ਤੇ ਬਾਈ ਜੀ ਫਿਰ ਕਿਸਾਨ ਨੇ ਦੱਸਿਆ ਵੀ ਇਹ ਤਾਂ ਦੁਖੀ ਹੋ ਕੇ ਵੀ ਭਾਈ ਜੀ ਕਿੱਲਾ ਇੱਕ ਝੋਨੇ ਦਾ ਜਿਹੜਾ ਇਹਨਾਂ ਸਿਰੇ ਲਾ ਦਿੱਤਾ, ਕੀ ਕਰੀਏ, ਮਜਬੂਰੀ ਬਣ ਗਈ ਹੈ ਜੀ। ਫਿਰ ਕਿਸਾਨ ਨੇ ਬਾਈ ਜੀ ਦਵਾਈ ਰੱਖੀ ਤੇ ਚੂਹਿਆਂ ਦਾ ਕੀਤਾ ਖਾਤਮਾ। ਦੇਖੋ, ਫਸਲ ਹੀ ਹੁੰਦੀ ਹੈ ਇੱਕ, ਕਿਸਾਨ ਨੂੰ ਆਸ ਹੁੰਦੀ ਹੈ ਵੀ ਚਲੋ ਮੇਰਾ ਝੋਨਾ ਹੈ ਜਾਂ ਕਣਕ, ਕੋਈ ਵੀ ਫਸਲ ਆ, ਮੱਕੀ ਆ। ਤੇ ਬਾਈ ਜੀ ਜਦੋਂ ਇਹੋ ਜਿਹੀ ਘਟਨਾ ਵਾਪਰ ਜੇ ਤੇ ਫਿਰ ਮਜਬੂਰ ਹੋ ਕੇ ਇਹੋ ਜਿਹੇ ਕਦਮ ਚੁੱਕਣੇ ਪੈਂਦੇ ਆ ਜੀ। ਫਿਰ ਦੁਖੀ ਹੋਏ ਕਿਸਾਨ ਨੇ ਫਿਰ ਦਵਾਈ। ਆਹ ਵੇਖੋ ਜਿਹੜਾ ਝੋਨਾ ਵਾ ਬਿਲਕੁਲ ਕਿਵੇਂ ਤੁਹਾਨੂੰ ਨਜ਼ਰ ਆ ਰਿਹਾ, ਜਿਹੜਾ ਪਿੱਛੇ ਆਪ ਦੱਸ ਰਿਹਾ ਵੀਰ, ਹੱਥ ਕਰਕੇ ਜਿਹੜਾ ਟੇਢਾ ਕਰ ਦਿੱਤਾ। ਆਂਹਦਾ ਵੀ ਛੱਡਿਆ ਹੀ ਕੱਖ ਨਹੀਂ, ਆਂਹਦਾ 3 ਦਿਨ ਮੈਂ ਗੇੜਾ ਨਹੀਂ ਮਾਰਿਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰੋ। ਇਹ ਚਿੱਟੇ ਚੂਹੇ ਦੂਸਰਿਆਂ ਚੂਹਿਆਂ ਦੀਆਂ ਖੁੱਡਾਂ ਤੇ ਕਬਜ਼ਾ ਕਰਦੇ ਆ। ਤੇ ਜਿਹੜਾ ਇੱਕ ਬਾਈ ਜੀ ਹੋਰ ਚੂਹਾ ਜੀ, ਉਹ ਗੁੰਮ ਚੂਹਾ ਜੀ, ਆਹ ਦੇਖ ਸਕਦੇ ਆ। ਦੂਸਰਾ ਚੂਹਾ ਤੁਹਾਨੂੰ ਦਿਖਾਉਣੇ ਆ। ਆਹ ਜਿਹੜਾ ਬੈਠਾ ਹੈ ਜੀ, ਇਹ ਆਪਣੀ ਖੁੱਡ ਕੱਢਦਾ ਤੇ ਆਪ ਆ, ਪਰ ਉਹਦੇ ਉੱਤੇ ਮਿੱਟੀ ਪਾ ਕੇ ਤੇ ਆਪਣੀ ਖੁੱਡ ਦੁਬਾਰਾ ਬੰਦ ਕਰ ਲੈਂਦਾ। ਇਹਨੂੰ ਆਂਹਦੇ ਆ ਗੁੰਮ ਚੂਹਾ। ਤੇ ਵੇਖੋ ਚੂਹਿਆਂ ਦੇ ਕਿਵੇਂ ਢੇਰ ਲੱਗੇ। ਤੇ ਜਿਹੜਾ ਮੁੱਢੀ ਲੱਗਾ, ਇਸੇ ਹੀ ਖੇਤ ਦੇ ਵਿੱਚ ਜੱਟ ਖੜ੍ਹਾ ਏ, ਜਿਹੜੇ ਖੇਤ ਦੇ ਵਿੱਚ ਝੋਨਾ ਖਾਧਾ। ਪਿੱਛੇ ਦੇਖੋ ਹਰਿਆਲੀ ਆ ਝੋਨੇ ਦੇ, ਤੇ ਜਿਹੜਾ ਬਾਈ ਜੀ ਮੁੱਢੀ ਲਾ ਦਿੱਤਾ ਝੋਨਾ, ਤੁਸੀਂ ਦੇਖ ਸਕਦੇ ਆ ਵੀ ਬਿਲਕੁਲ ਐਨ ਰਗੜ ਦਿੱਤਾ ਕਰਾਂਗਾ। ਤੇ ਵੀਡੀਓ ਸ਼ੇਅਰ।